ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ ਪ੍ਰਗਟ ਸਾਰਿਆਂ ਜੁਗਾਂ ਵਿੱਚ ਹੋਈ ਬਾਬੇ ਨਾਨਕ ਦੀ ਵਡਿਆਈ। ਪ੍ਰਗਟ ਸਾਰਿਆਂ ਜੁਗਾਂ ਵਿੱਚ ਹੋਈ ਸਤਿਗੁਰੂ ਨਾਨਕ ਦੀ ਵਡਿਆਈ। ਪ੍ਰਗਟ
ਸਾਰਿਆਂ ਜੁਗਾਂ ਵਿੱਚ ਹੋਈ ਸਤਿਗੁਰ ਨਾਨਕ ਦੀ ਵਡਿਆਈ।
ਪ੍ਰਗਟ ਸਾਰਿਆਂ ਜੁਗਾਂ ਵਿੱਚ ਹੋਈ ਬਾਬੇ ਨਾਨਕ ਦੀ ਵਡਿਆਈ।
ਜੁਗਾਂ ਵਿੱਚ ਹੋਈ ਬਾਬੇ ਨਾਨਕ ਦੀ ਵਡਿਆਈ। ਪ੍ਰਗਟ ਸਾਰਿਆਂ ਜੁਗਾਂ ਵਿੱਚ ਹੋਈ
ਜੀ ਭਾਗਾਂ ਵਾਲਿਆਂ ਪਿੰਡਾਂ ਦੇ ਵਿੱਚ ਹੋਵੇ ਵਡਿਆਈ ਸਤਿਗੁਰੂ ਨਾਨਕ ਦੀ। ਭਾਗਾਂ ਵਾਲਿਆਂ ਪਿੰਡਾਂ ਦੇ ਵਿੱਚ ਹੋਵੇ ਵਡਿਆਈ ਸਤਿਗੁਰੂ ਨਾਨਕ ਦੀ।
ਭਾਗਾਂ ਵਾਲਿਆਂ ਪਿੰਡਾਂ ਵਿੱਚ ਹੋਵੇ ਵਡਿਆਈ ਬਾਬੇ ਨਾਨਕ ਦੀ। ਭਾਗਾਂ ਵਾਲਿਆਂ ਪਿੰਡਾਂ ਦੇ ਵਿੱਚ ਹੋਵੇ ਵਡਿਆਈ ਸਤਿਗੁਰੂ ਨਾਨਕ। ਭਾਗਾਂ ਵਾਲਿਆਂ ਪਿੰਡਾਂ ਦੇ ਵਿੱਚ ਹੋਵੇ ਵਡਿਆਈ ਸਤਿਗੁਰ ਨਾਨਕ ਦੀ। ਭਾਗਾਂ ਵਾਲਿਆਂ ਪਿੰਡਾਂ ਦੇ ਵਿੱਚ ਹੋਵੇ ਵਡਿਆਈ ਸਤਿਗੁਰ ਨਾਨਕ ਦੀ।
ਪਰਮ ਸਤਿਕਾਰਯੋਗ ਗੁਰਾਂ ਕੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀ, ਅੱਜ ਸੱਤਵੇਂ ਦਿਨ ਦੀ ਪ੍ਰਭਾਤ ਫੇਰੀ ਹੈ। ਸੱਤ ਦਿਨ ਹੋ ਗਏ ਲਗਾਤਾਰ ਸੇਵਾ ਕਰਦਿਆਂ ਨੂੰ, ਬਾਣੀ ਪੜ੍ਹਦਿਆਂ ਨੂੰ, ਗੁਰੂ ਜੀ ਦੇ ਪਾਵਨ ਪਵਿੱਤਰ ਚਰਨਾਂ ਦੀ ਸੇਵਾ ਕਰਦਿਆਂ ਨੂੰ ਸੱਤ ਦਿਨ ਹੋ ਗਏ। ਵੈਸੇ ਅਸੀਂ ਪੰਜ ਦਿਨਾਂ ਦਾ ਪ੍ਰੋਗਰਾਮ ਰੱਖਿਆ ਸੀ, ਪ੍ਰਬੰਧਕਾਂ ਨਾਲ ਮਿਲ ਕੇ, ਭਾਈ ਗੁਰਚਰਨ ਸਿੰਘ ਨਾਲ ਮਿਲ ਕੇ ਅਸੀਂ ਕੇਵਲ ਪੰਜ ਦਿਨਾਂ ਦਾ ਰੱਖਿਆ ਸੀ। ਅਸੀਂ ਡੇਢ ਡੇਢ ਮਹੀਨੇ ਤੋਂ ਪਹਿਲਾਂ ਬੋਲਣ ਲੱਗ ਗਏ ਸੀ ਵੀ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਪ੍ਰਭਾਤ ਫੇਰੀਆਂ ਹੋਣਗੀਆਂ ਭਾਈ। ਸਾਨੂੰ ਫਿਰ ਉਹ ਜਿਵੇਂ ਕਹਿੰਦੇ ਹੁੰਦੇ ਨੇ ਕੋਈ ਹੰਗਾਰਾ ਜਾਂ ਮਿਲਿਆ ਨਾ, ਫਿਰ ਮੈਂ ਕਿਹਾ ਭਾਈ ਗੁਰਚਰਨ ਸਿੰਘ ਨੂੰ ਆਪਾਂ ਪੰਜ ਰੱਖ ਦਿੰਦੇ ਹਾਂ, ਜੇ ਤਾਂ ਸੰਗਤ ਨੇ ਪੜਾਅ ਰੱਖ ਲਿਆ ਤਾਂ ਵਧੀਆ, ਨਹੀਂ ਆਪਾਂ ਗੇੜਾ ਦੇ ਕੇ ਮੁੜਿਆ ਕਰਾਂਗੇ, ਚਾਹ ਗੁਰਦੁਆਰੇ ਆ ਕੇ ਪੀ ਲਿਆ ਕਰਾਂਗੇ। ਇਸ ਕਰਕੇ ਉਦੋਂ ਤਾਂ ਫਿਰ ਸਾਨੂੰ ਕਿਸੇ ਨੇ ਸਾਥ ਨਹੀਂ ਦਿੱਤਾ। ਹੁਣ ਸੰਗਤ ਕਹਿੰਦੀ ਹੈ ਵੀ ਸਾਡੇ ਘਰੇ ਵੀ ਲੈ ਕੇ ਆਓ, ਸਾਡੇ ਘਰੇ ਆਹ ਦੋ ਤਾਂ ਵਧੀਆ ਨੇ। ਇਹ ਭਾਈ ਜਦੋਂ ਪ੍ਰਗਟ ਸਿੰਘ ਸਾਡੇ ਕੋਲੇ ਗਿਆ ਨਾ ਗੁਰਮੁਖ ਪਿਆਰਾ, ਤਰਕਸ਼ੀਲ ਚੌਂਕ ਦੇ ਵਿੱਚ ਇਹਨੇ ਨਮਸਕਾਰ ਕਰੀ ਸੰਗਤ ਨੂੰ, ਬਾਬਾ ਜੀ ਨੂੰ ਨਮਸਕਾਰ ਕਰੀ ਤੇ ਨਮਸਕਾਰ ਕਰਕੇ ਤੇ ਇਹ ਉਸ ਉਸੇ ਵਕਤ ਇੱਥੇ ਘਰੇ ਆਇਆ। ਘਰੇ ਆ ਕੇ ਇਹਨੇ ਫਿਰ ਪ੍ਰੋਗਰਾਮ ਬਣਾਇਆ ਵੀ ਆਪਾਂ ਵੀ ਪ੍ਰਭਾਤ ਫੇਰੀ ਕਰੀਏ। ਭੱਜ ਕੇ ਗਿਆ ਇੱਥੇ ਗੁਰਦੁਆਰਾ ਸਾਹਿਬ ਤੇ ਇਹਦੇ ਪ੍ਰੇਮ ਦਾ ਸਦਕਾ ਹੀ ਇਹਨਾਂ ਇਹਨੇ ਪ੍ਰੇਮ ਹੀ ਇੰਨਾ ਦਿਖਾਇਆ ਵੀ ਹੱਥ ਬੰਨ੍ਹ ਕੇ ਕਹਿੰਦੇ ਜੇ ਸਮਾਂ ਹੈਗਾ ਬੜੇ ਪਿਆਰ ਵਿੱਚ, ਨਹੀਂ ਤਾਂ ਸਾਨੂੰ ਕਈਆਂ ਨੇ ਤਾਂ ਦੂਜੇ ਲੋਟ ਕਿਹਾ ਸਾਡੇ ਵੀ ਲੈ ਕੇ ਆਏ ਪ੍ਰਭਾਤ ਫੇਰੀ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਲਿਆਵਾਂਗੇ, ਬੋਲੋ ਸਤਨਾਮ। ਇਸ ਤਰ੍ਹਾਂ ਬੋਲ ਕੇ ਸਾਡੇ ਵੀ ਲੈ ਕੇ ਆਏ, ਮੈਂ ਕਿਹਾ ਕੋਈ ਗੱਲ ਨਹੀਂ ਲਿਆਵਾਂਗੇ ਭਾਈ। ਸੰਗਤ ਨੂੰ ਲਿਆਉਣ ਵਾਸਤੇ ਤਾਂ ਨਾ ਪ੍ਰੇਮ ਦੀ ਲੋੜ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਾਜਾਂ ਵਾਲੇ ਕੀ ਕਹਿੰਦੇ? ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ,
ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ।
ਜਿਨ ਪ੍ਰੇਮ ਕੀਓ
ਪ੍ਰਭ ਪਾਇਓ ਹੈ। ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ।
ਉਹ ਤਿਨ ਪ੍ਰਭ ਪਾਇਓ ਹੈ, ਤਿਨ ਪ੍ਰਭ ਪਾਇਓ ਹੈ, ਤਿਨ ਪ੍ਰਭ ਪਾਇਓ ਹੈ, ਪਾਇਓ ਹੈ।
ਤਿਨ ਪ੍ਰਭ ਪਾਇਓ ਹੈ। ਤਿਨ ਪ੍ਰਭ ਪਾਇਓ ਹੈ। ਤਿਨ ਪ੍ਰਭ ਪਾਇਓ ਹੈ।
ਬ੍ਰੇਕ ਤਾਂ ਹੈ ਨਹੀਂ ਮੈਨੂੰ ਲੱਗਦਾ, ਚਾਹ ਪਵਾ ਲਈਏ ਫਿਰ।
ਹਾਂ, ਪਵਾ ਲਿਓ ਫਿਰ ਚਾਹ।
ਤਿਨ ਪ੍ਰਭ ਪਾਇਓ ਹੈ। ਤਿਨ ਪ੍ਰਭ ਪਾਇਓ ਹੈ। ਤਿਨ ਪ੍ਰਭ ਪਾਇਓ ਹੈ।
ਜਦੋਂ ਗੱਡੀ ਲੇਟ ਹੋਵੇ ਨਾ ਫਿਰ ਥੋੜ੍ਹੀ ਜਿਹੀ ਭਜਾਉਣੀ ਪੈਂਦੀ ਹੈ। ਇਸ ਕਰਕੇ ਤੁਸੀਂ ਚਾਹ ਛਕ ਲਓ, ਮੈਂ ਚਾਹ ਛਕਦੇ ਛਕਦੇ ਦੋਸਤਾਂ ਨੂੰ ਸ਼ਬਦ ਸੁਣਾ ਦੂੰਗਾ। ਫਿਰ ਆਪਾਂ ਅਰਦਾਸ ਕਰਕੇ, ਇਕੱਠੀ ਅਰਦਾਸ ਕਰਕੇ ਫਿਰ ਆਪਾਂ ਗੁਰੂ ਦੇ ਚਰਨਾਂ ਵਿੱਚ। ਇਹ ਭਗਤ ਧੰਨਾ ਜੀ ਦੇ ਨਾਂ ਦੇ ਉੱਤੇ ਨਗਰ ਵਸਿਆ ਹੋਇਆ ਹੈ। ਕਹਿੰਦੇ ਭਗਤ ਧੰਨਾ ਜੀ ਮਹਾਰਾਜ, ਧੰਨਾ ਭਗਤ ਦੀ ਬਾਣੀ ਹੈ। ਧੰਨੇ ਸੇਵਿਆ ਬਾਲ ਬੁੱਧ ਗੋਬਿੰਦ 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 ਸੰਗ, ਨਾਮ ਦਿਓ ਮਨ ਨੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ, ਬੁਰਨਾ ਤਨ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜਲਾਹਰੋ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਣ ਨਾਈ ਬਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਬਿਣੇ ਗਣਿਆ, ਇਹ ਵਿਧ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਕਹਿੰਦੇ ਪਰਮਾਤਮਾ ਦੀ ਬੰਦਗੀ ਕਰਨ ਲੱਗ ਗਿਆ ਧੰਨਾ ਭਗਤ। ਗੁਰੂ ਨਾਨਕ ਦਾ ਜਨਮ ਦਿਨ ਚੱਲ ਰਿਹਾ, ਪਰਸੋਂ ਸੀ ਮਹਾਰਾਜ ਦਾ ਜਨਮ ਦਿਨ। ਅੱਜ ਇਹ ਸਮਝ ਲਓ ਵੀ ਸੱਚੇ ਪਾਤਸ਼ਾਹ ਮਹਾਰਾਜ ਸਰੀਰ ਰੂਪੀ ਜਾਮਾ ਧਾਰਨ ਕਰਕੇ ਆਏ, ਅੱਜ ਤਿੰਨ ਦਿਨਾਂ ਦੇ ਹੋ ਗਏ। ਬੋਲੋ ਸਤਨਾਮ।
ਅੱਜ ਮਹਾਰਾਜ ਤਿੰਨ ਦਿਨਾਂ ਦੇ ਹੋ ਗਏ ਤੇ ਉਹ ਦਿਨ ਭਾਗਾਂ ਵਾਲਾ ਸੀ ਪਰਸੋਂ ਕੱਤਕ ਸੁਦੀ ਪੂਰਨਮਾਸ਼ੀ ਦਾ, ਤੇ ਲਗਾਤਾਰ ਹੀ ਸਾਡੇ ਪ੍ਰੋਗਰਾਮ ਲਗਾਤਾਰ ਚੱਲ ਰਿਹਾ ਸੀ। ਰਾਤ ਸਾਢੇ ਨੌ ਦਾ ਸਮਾਪਤੀ ਕਰੀ, ਦਸ ਵਜੇ ਆਇਆ ਰਾਤ ਅਸੀਂ। ਉਧਰ ਜਿਹੜਾ ਹੈਗਾ ਸ਼ਾਂਤੀ ਨਗਰ, ਸ਼ਕਤੀ ਨਗਰ, ਉਹ ਮੈਂ ਉੱਥੇ ਵੀ ਭੁੱਲ ਗਿਆ ਭਾਈ ਜਾ ਕੇ ਉਹਨਾਂ ਦੇ ਨਗਰ ਵਿੱਚ ਵੀ, ਉੱਥੇ ਵੀ ਮੈਂ ਸ਼ਾਂਤੀ ਨਗਰੀ ਕਹੀ ਗਿਆ। ਉਹ ਕਹਿੰਦੇ ਜੀ ਸਾਡਾ ਤਾਂ ਇਹ ਸ਼ਕਤੀ ਨਗਰ ਹੈ, ਇਸ ਕਰਕੇ ਟਾਵਰ ਦੇ ਕੋਲੇ ਉੱਥੇ ਸੀ ਰਾਤ ਦੀਵਾਨ। ਪਹਿਲਾਂ ਇੱਥੇ ਆਪਣੇ ਗੁਰਦੁਆਰਾ ਸਾਹਿਬ ਲਾਗੇ, ਫਿਰ ਉੱਥੇ, ਫਿਰ ਅੰਮ੍ਰਿਤ ਵੇਲੇ, ਫਿਰ ਚਲੋ ਚੱਲ। ਇਸ ਕਰਕੇ ਚਲੋ ਕਹਿਣ ਤੋਂ ਭਾਵ ਜੇ ਧੰਨੇ ਭਗਤ ਨੇ ਪ੍ਰਮਾਤਮਾ ਦੀ ਬੰਦਗੀ ਕਰੀ ਤੇ ਪ੍ਰਮਾਤਮਾ ਦੀ ਬੰਦਗੀ ਕਰਕੇ ਧੰਨੇ ਨੇ ਪ੍ਰਮਾਤਮਾ ਨੂੰ ਪਾ ਲਿਆ। ਮਹਾਰਾਜ ਜੀ ਕਹਿੰਦੇ ਮਿਲਿਆ ਪ੍ਰਤੱਖ ਗੁਸਾਈਆਂ, ਧੰਨਾ ਵੱਡਿਆਂ ਭਾਗਾਂ ਵਾਲਾ, ਧੰਨਾ ਵੱਡਿਆਂ ਕਰਮਾਂ ਵਾਲਾ।
ਉਹ ਧੰਨਾ ਵੱਡਿਆ ਕਰਮਾਂ ਵਾਲਾ, ਧੰਨਾ ਵੱਡਿਆ ਕਰਮਾਂ ਵਾਲਾ,
ਵਟਿਆ ਕਰਮਾਂ ਵਾਲਾ ਤੰਨਾ, ਵਟਿਆ ਕਰਮਾਂ ਵਾਲਾ।
ਇੱਧਰ ਦੀ ਆਓ ਬੱਚਾ। ਰੱਬ ਪ੍ਰਤੱਖ ਮਿਲਿਆ, ਰੱਬ ਪ੍ਰਤੱਖ ਮਿਲਿਆ,
ਪ੍ਰਤੱਖ ਮਿਲਿਆ, ਰੱਬ ਪ੍ਰਤੱਖ ਮਿਲਿਆ।
ਮਿਲਿਆ ਰੱਬ ਪ੍ਰਤੱਖ ਮਿਲਿਆ।
ਧੰਨਾ ਵੱਡਿਆ ਕਰਮਾਂ ਵਾਲਾ, ਧੰਨਾ ਵੱਡਿਆ ਕਰਮਾਂ ਵਾਲਾ।
ਧੰਨਾ ਵੱਡਿਆ ਕਰਮਾਂ ਵਾਲਾ, ਧੰਨਾ ਵੱਡਿਆ ਕਰਮਾਂ ਵਾਲਾ।
ਵਟਿਆ ਕਰਮਾਂ ਵਾਲਾ ਤੰਨਾ, ਵਟਿਆ ਕਰਮਾਂ ਵਾਲਾ।
ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵਡਭਾਗਾ। ਕਹਿੰਦੇ ਪਰਮਾਤਮਾ ਨੂੰ ਪ੍ਰਸ਼ਾਦਾ ਛਕਾਇਆ ਧੰਨੇ ਭਗਤ ਨੇ। ਇੰਨੀ ਸ਼ਰਧਾ ਵਿੱਚ ਤਿੰਨ ਦਿਨ ਬੰਦਗੀ ਕਰੀ ਗਿਆ, ਬੈਠਾ ਪੱਥਰ ਦੇ ਮੂਹਰੇ ਤਿੰਨ ਦਿਨ ਬੰਦਗੀ ਕਰੀ ਗਿਆ ਭਗਤ ਧੰਨਾ ਜੀ। ਕਹਿੰਦੇ ਤੀਸਰੇ ਦਿਨ ਪਰਮਾਤਮਾ ਆ ਗਏ, ਆ ਕੇ ਪਰਮਾਤਮਾ ਨੇ ਭੋਜਨ ਛਕਿਆ। ਧੰਨਿਆ ਇਹ ਤਾਂ ਰੋਟੀਆਂ ਠੰਡੀਆਂ ਹੋ ਗਈਆਂ, ਇਹ ਤਾਂ ਸੁੱਕ ਗਈਆਂ, ਸਾਗ ਵੀ ਠੰਡਾ ਹੋ ਗਿਆ। ਧੰਨੇ ਭਗਤ ਨੇ ਆਖਿਆ ਮੇਰੇ ਕਿੰਨੀਆਂ ਕੋਈ ਦੇਰ ਨਹੀਂ ਸੀ, ਤੁਹਾਡੇ ਕਿੰਨੀਓ ਦੇਰ ਸੀ। ਮੈਂ ਤਾਂ ਤਿਆਰ ਕਰਕੇ ਤਾਜ਼ਾ ਭੋਜਨ ਰੱਖਿਆ ਸੀ, ਤੁਸੀਂ ਦੇਰੀ ਲਾ ਦਿੱਤੀ ਆਉਣ ਵਾਸਤੇ। ਇਸ ਕਰਕੇ ਕਹਿਣ ਤੋਂ ਭਾਵ ਫਿਰ ਧੰਨੇ ਦਾ ਪ੍ਰਸ਼ਾਦਾ ਛਕਿਆ ਪਰਮਾਤਮਾ ਨੇ। ਪ੍ਰਸ਼ਾਦਾ ਛਕ ਕੇ ਫਿਰ ਕਹਿੰਦੇ ਧੰਨਿਆ ਹੁਣ ਤੇਰਾ ਕੋਈ ਕੰਮ ਕਾਜ ਹੈ? ਤੁਹਾਡੇ ਵੀ ਪਰਮਾਤਮਾ ਕੰਮ ਕਰੂ, ਜਦੋਂ ਤੁਸੀਂ ਰੱਬ ਦੀ ਬੰਦਗੀ ਕਰੋਗੇ ਨਾ ਤੁਹਾਡੇ ਕਾਰਜ ਵੀ ਹੋਣਗੇ। ਕਰਦਾ ਅੱਜ ਵੀ ਦਾਤਾ, ਜਿਵੇਂ ਰਾਤ ਮੈਂ ਅਰਜ਼ ਕਰੀ ਸੀ ਨਾ, ਪਰਮਾਤਮਾ ਅੱਜ ਸਾਡੇ ਕਾਰਜ ਕਰਦਾ ਹੈ, ਪਰ ਹੋਈਏ ਅਸੀਂ ਕਰਾਉਣ ਵਾਲੇ। ਤੇ ਸਾਨੂੰ ਵੀ ਆ ਕੇ ਇਸ ਤਰ੍ਹਾਂ ਪੁੱਛੇ ਜਿਵੇਂ ਭਗਤ ਧੰਨਾ ਜੀ ਮਹਾਰਾਜ ਨੂੰ ਪੁੱਛਿਆ ਸੀ ਪਰਮਾਤਮਾ ਨੇ। ਕੀ ਕਹਿੰਦੇ? ਦੱਸ ਧੰਨਿਆ ਤੇਰੇ ਕਿਹੜੇ ਕੰਮ ਕਰੀਏ, ਦੱਸ ਧੰਨਿਆ ਓਏ ਤੇਰੇ ਕਿਹੜੇ ਕੰਮ ਕਰੀਏ।
ਤੇਰੇ ਕਿਹੜੇ ਕੰਮ
ਦੱਸ ਧੰਨਿਆ ਤੇਰੇ ਕਿਹੜੇ ਕੰਮ ਕਰੀਏ, ਧੰਨਿਆ ਤੇਰੇ ਕਿਹੜੇ ਕੰਮ ਕਰੀਏ, ਦੱਸ ਧੰਨਿਆ ਤੇਰੇ ਕਿਹੜੇ ਕੰਮ ਕਰੀਏ।
ਉਹ ਦੱਸ ਧੰਨਿਆ ਓਏ ਤੇਰੇ ਕਿਹੜੇ ਕੰਮ ਕਰੀਏ, ਦੱਸ ਧੰਨਿਆ ਤੇਰੇ ਕਿਹੜੇ ਕੰਮ ਕਰੀਏ।
ਉਹ ਦੱਸ ਧੰਨਿਆ
ਤੇਰੇ ਕਿਹੜੇ ਕੰਮ ਕਰੀਏ, ਦੱਸ ਧੰਨਿਆ ਤੇਰੇ ਕਿਹੜੇ ਕੰਮ ਕਰੀਏ।
ਦੱਸ ਧੰਨਿਆ ਤੇਰੇ ਕਿਹੜੇ ਕੰਮ ਕਰੀਏ, ਦੱਸ ਧੰਨਿਆ ਤੇਰੇ ਕਿਹੜੇ ਕੰਮ ਕਰੀਏ।
ਬਸ ਫਿਰ ਧੰਨੇ ਦੇ ਖੂਹ ਤੇ ਜਾ ਕੇ ਪਰਮਾਤਮਾ ਨੇ ਆਪ ਹਲਟ ਚਲਾਇਆ, ਨਾਲੇ ਧੰਨੇ ਦੀਆਂ ਗਊਆਂ ਚਾਰੀਆਂ, ਨਾਲੇ ਹਲਟ ਚਲਾਇਆ ਏ। ਤੇ ਇਸ ਕਰਕੇ ਪਰਮਾਤਮਾ ਨੇ ਉਹ ਬੰਦਗੀ ਕਰਨ ਵਾਲਿਆਂ ਦੇ ਅੱਜ ਵੀ ਕਾਰਜ ਸਵਾਰਦਾ। ਤੁਸੀਂ ਇੱਕ ਦਿਨ ਛੱਡ ਕੇ ਦੇ ਦੇਖੋ, ਅਸੀਂ ਕੰਮ ਤਾਂ ਛੱਡਦੇ ਨਹੀਂ ਪਰਮਾਤਮਾ ਦੇ ਨਾਂ ਦੇ ਉੱਤੇ। ਅਸੀਂ ਇੱਕ ਦਿਨ ਵੀ ਕੋਈ ਹੋਵੇ ਬੰਦਾ ਜਿਹਨੇ ਕਿਹਾ ਹੋਵੇ ਵੀ ਮੇਰੇ ਕੰਮ ਹੁੰਦੇ ਆ, ਹੋਣ ਦੇ ਨਹੀਂ ਹੁੰਦੇ ਨਾ ਹੋਣ ਦੇ, ਚੱਲ ਚੱਲੀਏ ਗੁਰਦੁਆਰੇ। ਪਰ ਇਹ ਕੋਈ ਕੋਈ ਹੁੰਦਾ ਜਿਹੜਾ ਕਵੇ ਵੀ ਮੈਂ ਆਪਣਾ ਕੰਮ ਛੱਡ ਦਿੱਤਾ ਤੇ ਦਾਤਾ ਕਰੂਗਾ ਮੇਰਾ ਕੰਮ। ਜੇ ਪਰਮਾਤਮਾ ਦੇ ਚਰਨਾਂ ਵਿੱਚ ਆ ਕੇ ਵੀ ਸੁਰਤ ਸਾਡੀ ਘਰੇ ਰਹੀ, ਬਈ ਉਹ ਪਤਾ ਨਹੀਂ ਹੁਣ ਜਿਵੇਂ ਸਾਡੀ ਸੁਰਤ ਹੈ, ਪਾਠ ਪਾਠ ਦਾ ਭੋਗ ਪੈਣਾ ਨਾ, ਅੱਜ ਦੇਗ ਬਣਾਉਣੀ ਹੈ, ਜਿਹਨੇ ਲੰਗਰ ਪਾਣੀ ਬਣਾਉਣਾ ਉਹ ਬੈਠਾ ਚਾਹ ਪੀ ਜਾਂਦਾ ਸਭ ਤੋਂ ਪਹਿਲਾਂ, ਬੋਲੋ ਸਤਨਾਮ। ਉਹ ਬੈਠਾ ਭਾਈ ਗੁਰਚਰਨ ਸਿੰਘ, ਰਾਤ ਸਾਰੀ ਰਾਤ ਅਸੀਂ ਜਗਾ ਕੇ ਰੱਖਿਆ। ਮੈਂ ਕਿਹਾ ਤੈਂ ਸਾਨੂੰ ਔਖਾ ਕੀਤਾ, ਰਾਤ ਸਾਰੀ ਰਾਤ ਵੀ ਚੱਲ ਜਗਾ ਪਾਠੀਆਂ ਨੂੰ ਮੁਖ ਅੱਜ। ਪਰਸੋਂ ਸਾਡੇ ਗਲ ਪੈ ਗਿਆ ਸੀ ਕੰਮ ਉਹ ਤਾਂ ਵੈਸੇ, ਫਿਰ ਰਾਤ ਅਸੀਂ ਇਹਦੇ ਗਲ ਪਾਤਾ ਵੀ ਲੈ ਹੁਣ ਤੂੰ ਪਾਠੀਆਂ ਨੂੰ ਜਗਾ ਤੇ ਕੱਲ ਨੂੰ ਸਾਰਾ ਦਿਨ ਫੇਰ ਨਹੀਂ ਤੈਨੂੰ ਬੈਠਣ ਦੇਣਾ ਸੀ। ਇਸ ਕਰਕੇ ਜਦੋਂ ਇੰਨਾ ਪਰਮਾਤਮਾ ਦੀ ਬੰਦਗੀ ਕਰਾਂਗੇ ਫਿਰ ਦਾਤਾ ਸਭ ਦੇ ਕਾਜ ਸਵਾਰਦਾ। ਇਸ ਕਰਕੇ ਭਾਈ ਮੇਰਾ ਮਾਲਕ ਕਿਰਪਾ ਕਰੇ, ਕੇਵਲ ਅੱਜ ਦਾ ਦਿਨ ਹੈ ਬਈ ਅੱਜ ਦਾ ਦਿਨ ਹੁਣ ਤੁਸੀਂ ਘਰੇ ਨਾ ਜਾਇਓ, ਅੱਜ ਦਾ ਦਿਨ ਗੁਰੂ ਵਾਸਤੇ ਛੱਡ ਦਿਓ। ਕੈ ਵਜੇ ਤੱਕਰ? ਸਿਰਫ ਬਾਰਾਂ ਵਜੇ ਤੱਕਰ। ਬਾਰਾਂ ਵਜੇ ਨੂੰ ਲੰਗਰ ਦੀ ਸਮਾਪਤੀ ਹੋ ਜੂਗੀ, ਜਿਹੜੀ ਕਥਾ ਕੀਰਤਨ ਦੀ ਉਹ ਤਾਂ ਸਾਢੇ ਦਸ ਗਿਆਰਾਂ ਵਜੇ ਸਮਾਪਤੀ ਕਰ ਦੇਣੀ ਆਪਾਂ। ਤੇ ਇੱਕ ਦਿਨ ਗੁਰੂ ਵਾਸਤੇ ਕੱਢੋ, ਬਾਰਾਂ ਵਜੇ ਤੱਕ ਤੁਸੀਂ ਘੜੀ ਦੇਖ ਕੇ ਜਦੋਂ ਬਾਰਾਂ ਵੱਜ ਕੇ ਚਾਹੇ ਜਿੱਡਾ ਮਰਜ਼ੀ ਕੰਮ ਹੋਵੇ ਛੱਡ ਕੇ ਵਗ ਜਿਓ, ਪਰ ਬਾਰਾਂ ਵਜੇ ਤੱਕ ਤੁਸੀਂ ਗੁਰੂ ਤੇ ਨਿਸ਼ਚਾ ਰੱਖ ਕੇ ਗੁਰੂ ਦੇ ਘਰ ਦੀ ਸੇਵਾ ਕਰਿਓ ਤੇ ਤੁਹਾਡੇ ਕੰਮ ਜਾਂਦਿਆਂ ਨੂੰ ਬਣਨਗੇ। ਜਿਹੜਾ ਵੀ ਤੁਹਾਡਾ ਕੋਈ ਵੀ ਅੜਿਆ ਕੰਮ ਹੋਇਆ ਉਹ ਜ਼ਰੂਰ ਬਣੂਗਾ। ਜੇ ਤੁਸੀਂ ਪਹਿਲਾਂ ਵਾਗੇ ਫਿਰ ਅੱਜ ਸ਼ਾਮ ਨੂੰ ਤੁਹਾਡੇ ਘਰ ਰਿਸ਼ਤੇਦਾਰ ਆਉਣਗੇ, ਆਉਣਗੇ ਵੀ ਉਹ ਜਿਹੜੇ ਸ਼ਰਾਬ ਦੀ ਬੋਤਲ ਪੀਣਗੇ। ਬੋਲੋ ਸਤਨਾਮ।
ਉਹ ਰਿਸ਼ਤੇਦਾਰ ਆਉਣਗੇ, ਉਹ ਤੁਹਾਨੂੰ ਆ ਕੇ ਤੰਗ ਕਰਨਗੇ, ਕਹਿਣਗੇ ਲਿਆਓ ਪਿਆਓ ਅੱਜ ਸਾਨੂੰ। ਤੇ ਰਿਸ਼ਤੇਦਾਰ ਜਦੋਂ ਫਿਰ ਸ਼ਰਾਬੀ ਕੁਆਬੀ ਆ ਜੇ, ਫਿਰ ਤੁਹਾਨੂੰ ਪਤਾ ਉਹ ਆ ਕੇ ਗੁਟਕਾ ਚੱਕ ਕੇ ਬਾਣੀ ਥੋੜ੍ਹੀ ਪੜੂਗਾ, ਉਹਨੇ ਤਾਂ ਫਿਰ ਤੁਹਾਨੂੰ ਵੀ ਕੰਮ ਲਾ ਲੈਣਾ ਤੇ ਸਾਨੂੰ ਵੀ ਕੰਮ ਲਾ ਲੈਣਾ। ਇਸ ਕਰਕੇ ਅੱਜ ਦਾ ਦਿਨ ਬੇਨਤੀ ਮੰਨਿਓ ਮੇਰੀ ਪਿਆਰ ਦੇ ਵਿੱਚ, ਤੇ ਬੇਨਤੀ ਹੋਈ ਹੈ ਅੱਜ ਸੰਗਤ ਨੇ ਬਹੁਤ ਆਉਣਾ ਹੈ, ਲੰਗਰ ਪਾਣੀ ਬਣਨਾ ਹੈ, ਵੀ ਲੰਗਰ ਪਾਣੀ ਨਾ ਕਿਤੇ ਘਟ ਜੇ। ਰਾਤ ਵੀ ਕਹਿੰਦੇ ਘਟ ਗਿਆ ਸੀ ਲੰਗਰ। ਲੰਗਰ ਕਦੋਂ ਘਟਦਾ ਹੈ? ਜਦੋਂ ਪਰਿਵਾਰ ਵੱਡਾ ਹੋ ਜਾਵੇ। ਤੇ ਇਸ ਪਰਿਵਾਰ ਨੂੰ ਤਾਂ ਕਲਗੀਆਂ ਵਾਲੇ ਨੇ ਕਿਹਾ ਸੀ ਮੇਰਾ ਵੱਡਾ ਪਰਿਵਾਰ ਹੈ, ਸੁਖੀ ਵਸੈ। ਉਹ ਮਾਛੀਵਾੜੇ ਦੇ ਜੰਗਲਾਂ ਵਿੱਚ ਪੈ ਕੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਪੁੱਤਰ ਵਾਰ ਕੇ ਚਮਕੌਰ ਦੀ ਗੜੀ ਵਿੱਚ ਸਾਡੇ ਕੰਨੀ ਖਾਲਸਾ ਜੀ ਹੱਥ ਕਰਕੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਆ ਕਲਗੀ ਵਾਲੇ ਦੀਆਂ ਧੀਆਂ ਨੇ, ਕਲਗੀ ਵਾਲੇ ਦੇ ਪੁੱਤਰ ਨੇ, ਜਿਹੜੇ ਠੰਡ ਦੇ ਵਿੱਚ ਬੈਠੇ ਨੇ, ਕੋਈ ਛੱਤ ਨਹੀਂ ਹੈ ਉੱਤੇ, ਆ ਠੰਡ ਵਿੱਚ ਬੈਠੇ ਨੇ, ਹਵਾ ਆ ਰਹੀ ਹੈ ਇੱਕ ਪਾਸੇ ਪਰਨ ਪਰਨ। ਸਾਡੇ ਕੰਨੀ ਹੱਥ ਕਰਕੇ ਬਾਜਾਂ ਵਾਲੇ ਨੇ ਕਿਹਾ ਸੀ, ਆ ਧਾਰਨਾ ਪੜ੍ਹ ਕੇ ਮੈਂ ਸਮਾਪਤੀ ਕਰਾਂ। ਮਹਾਰਾਜ ਜੀ ਕੀ ਕਹਿੰਦੇ ਜੀ? ਸੁਖੀ ਬਸੈ ਮੋਰੋ ਪਰਵਾਰਾ, ਸੁਖੀ ਬਸੈ ਮੋਰੋ ਪਰਵਾਰਾ,
ਸੁਖੀ ਬਸੈ ਮੋਰੋ ਪਰਵਾਰਾ, ਸੁਖੀ ਬਸੈ ਮੋਰੋ ਪਰਵਾਰਾ, ਬਸੈ ਮੋਰੋ ਪਰਵਾਰਾ, ਸੁਖੀ ਬਸੈ ਮੋਰੋ ਪਰਵਾਰਾ।
ਉਹ ਸੇਵਕ ਸਿੱਖ ਸਭੈ ਕਰਤਾਰਾ, ਸੇਵਕ ਸਿੱਖ ਸਭੈ ਕਰਤਾਰਾ,
ਸੇਵਕ ਸਭੈ ਕਰਤਾਰਾ, ਸੇਵਕ ਸਿੱਖ ਸਭੈ ਕਰਤਾਰਾ, ਸੇਵਕ ਸਿੱਖ ਸਭੈ ਕਰਤਾਰਾ, ਸੇਵਕ ਸਿੱਖ ਸਭੈ ਕਰਤਾਰਾ।
ਸੁਖੀ ਵਸੈ ਮੋਰੋ ਪਰਵਾਰਾ, ਸੁਖੀ ਵਸੈ ਮੋਰੋ ਪਰਵਾਰਾ।
ਸੁਖੀ ਬਸੈ ਮੋਰੋ ਪਰਵਾਰਾ, ਸੁਖੀ ਬਸੈ ਮੋਰੋ ਪਰਵਾਰਾ, ਸੁਖੀ ਬਸੈ ਮੋਰੋ ਪਰਵਾਰਾ, ਸੁਖੀ ਬਸੈ ਮੋਰੋ ਪਰਵਾਰਾ।
ਆਓ ਸਮਾਪਤੀ ਹੈ। ਮੈਂ ਨਾ ਬਹੁਤ ਔਖਾ ਗੁਣ ਲੈ ਕੇ ਆਇਆ, ਮੈਂ ਜਮਾਂ ਅਨਪੜ੍ਹ ਹਾਂ, ਮੈਨੂੰ ਆਪਣਾ ਨਾਂ ਨਹੀਂ ਪਾਉਣਾ ਆਉਂਦਾ, ਮੇਰੇ ਚਾਰ ਅੱਖਰ ਹੀ ਪੈਂਦੇ ਆ ਮੇਰੇ ਨਾਮ ਨੂੰ। ਸਕੂਲੇ ਮੈਂ ਤਕਰੀਬਨ ਸਾਢੇ ਕੁ ਤਿੰਨ ਹੀ ਗਿਆ, ਬਸ ਤਿੰਨ ਚਾਰ ਪੂਰੀਆਂ ਨਹੀਂ ਕੀਤੀਆਂ ਮੈਂ, ਇਸ ਕਰਕੇ ਅਨਪੜ੍ਹ ਬੰਦਾ ਮੈਂ। ਜਦੋਂ ਮੈਂ ਮੇਰੇ ਉਸਤਾਦ ਜੀ ਤੋਂ ਗੁਣ ਲੈਂਦਾ ਸੀ ਨਾ, ਉਹ ਖਾਣ ਪੀਣ ਦੇ ਸ਼ੌਕੀਨ ਸਨ। ਰਾਗੀ ਲਾਲ ਸਿੰਘ ਧਨੌਲੇ ਵਾਲੇ ਸੁਣਿਆ ਹੋਣਾ, ਉਹ ਖਾਣ ਪੀਣ ਦੇ ਥੋੜ੍ਹੇ ਜਿਹੇ ਸ਼ੌਕੀਨ ਨੇ ਜ਼ਿਆਦੇ।
ਤੇ ਜਦੋਂ ਮੈਂ ਉਹਨਾਂ ਤੋਂ ਬਾਜਾ ਸਿੱਖਦਾ ਹੁੰਦਾ, ਜੋੜੀ ਸਿੱਖਦਾ ਮਸਤੂਆਣਾ ਸਾਹਿਬ ਨਾਲ, ਤੇ ਉਹ ਆ ਕੇ ਕੌਲੇ 'ਚ ਚਾਹ ਪੀ ਪਾ ਕੇ ਛੇਤੀ ਪੀ ਕੇ ਚਲੇ ਜਾਂਦੇ। ਮੈਨੂੰ ਟਾਈਮ, ਮੈਨੂੰ ਫਿਰ ਕਿਸੇ ਨੇ ਜੁਗਤੀ ਦੱਸ ਦਿੱਤੀ, ਕਹਿੰਦੇ ਇਉਂ ਕਰਿਆ ਕਰ, ਗਰਮ ਗਰਮ ਦੁੱਧ ਨਾ ਪੂਰਾ ਉਬਲਦਾ ਉਬਲਦਾ ਕਰਕੇ ਗਲਾਸ 'ਚ ਪਾ ਦਿਆ ਕਰ। ਕਹਿੰਦੇ ਗਲਾਸ 'ਚ ਪਾ ਦਿਆ ਕਰ, ਗਲਾਸ 'ਚ ਦੁੱਧ ਛੇਤੀ ਠੰਡਾ ਨਹੀਂ ਹੁੰਦਾ। ਕਹਿੰਦੇ ਇੰਨੇ ਤੈਨੂੰ ਇੱਕ ਸ਼ਬਦ ਹੋਰ ਕਢਾ ਦਿਆ ਕਰਨਗੇ। ਮੈਂ ਜੁਗਤੀ ਸਿੱਖ ਲਈ, ਮੈਂ ਗਲਾਸ ਸਟੀਲ ਦਾ ਭਰ ਕੇ ਨਾ ਦੁੱਧ ਦਾ ਉੱਤੋਂ ਤਿੱਕਰ ਰੱਖ ਦਿਆ ਕਰਾਂ ਉਹਨਾਂ ਦੇ ਕੋਲੇ। ਉਹ ਜਦੋਂ ਗਲਾਸ ਨੂੰ ਹੱਥ ਲਾਇਆ ਕਰਨ, ਉਹ ਗਲਾਸ ਤੱਤਾ। ਮੈਂ ਕਿਹਾ ਜੀ ਇੱਕ ਸ਼ਬਦ ਹੋਰ ਕਢਾ ਦਿਓ। ਤੇ ਜਦੋਂ ਹੱਥ ਲਾਇਆ ਕਰਨ ਗਲਾਸ ਤੱਤਾ। ਮੈਂ ਕਿਹਾ ਜੀ ਇੱਕ ਸ਼ਬਦ ਹੋਰ ਕਢਾ ਦਿਓ। ਮੈਨੂੰ ਕਹਿੰਦੇ ਤੈਨੂੰ ਕਿਸੇ ਨੇ ਜੁਗਤੀ ਦੱਸਤੀ। ਬੋਲੋ ਸਤਨਾਮ। ਇਸ ਕਰਕੇ ਵੀ ਇੱਕ ਜੁਗਤੀ ਹੈ ਵੀ ਜਿਹੜਾ ਗਲਾਸ ਖੱਦਰ ਦੇ ਗਲਾਸ ਤਾਂ ਆਪਾਂ ਨੂੰ ਦਿੰਦੇ ਨਹੀਂ, ਇਹ ਗਲਾਸਾਂ 'ਚ ਛੇਤੀ ਠੰਡੀ ਹੋ ਜਾਂਦੀ ਹੈ ਚਾਹ। ਇਸ ਕਰਕੇ ਧੰਨਵਾਦ ਹੈ। ਇਸ ਤਰ੍ਹਾਂ ਗੁਣ ਲੈ ਕੇ ਆਇਆ, ਮੈਨੂੰ ਪਤਾ ਮੈਂ ਕਿੰਨਾ ਔਖਾ ਗੁਣ ਲੈ ਕੇ ਆਇਆ ਜਿਹੜਾ ਅੱਜ ਤੁਹਾਡੀ ਮੈਂ ਸੇਵਾ ਕਰ ਰਿਹਾ ਹਾਂ। ਕਿ ਇੱਕ ਅੱਖਰ ਕਿਤੋਂ ਲਿਆ, ਇੱਕ ਅੱਖਰ ਕਿਤੋਂ ਲਿਆ, ਇੱਕ ਅੱਖਰ ਕਿਤੋਂ ਲਿਆ। ਹਜੇ ਵੀ ਮੈਂ ਸਿੱਖ ਨਹੀਂ ਹਾਂ, ਹਜੇ ਸਿੱਖ ਦਾ ਹਾਂ। ਇੱਕ ਸਿੱਖ ਹੁੰਦਾ ਇੱਕ ਗੁਰੂ ਨਾਨਕ ਨਾਲ, ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਜੁੜਨਾ, ਇੱਕ ਗੁਰੂ ਨਾਨਕ ਦੀ ਵਿਚਾਰਧਾਰਾ ਨਾਲ ਜੁੜਨਾ। ਆਪਾਂ ਗੁਰੂ ਨਾਨਕ ਦੀ ਵਿਚਾਰਧਾਰਾ ਦੇ ਨਾਲ ਜੁੜਨਾ, ਗੁਰੂ ਨਾਨਕ ਦੇ ਨਾਲ ਨਹੀਂ ਜੁੜਨਾ। ਆਓ ਪਿਆਰ ਦੇ ਵਿੱਚ ਸ਼ਲੋਕ ਪੜ੍ਹ ਕੇ ਆਪਾਂ ਅਰਦਾਸ ਕਰਕੇ ਫੇਰ ਜਿਹੜਾ ਅੱਗੇ ਚਾਲੇ ਪਾਉਣੇ ਨੇ। ਮਹਾਰਾਜ ਕੀ ਕਹਿੰਦੇ ਜੀ? ਸ਼ਲੋਕ ਪਵਨ ਗੁਰੂ ਪਾਣੀ ਪਿਤਾ
ਮਾਤਾ ਧਰਤ ਮਹਤ ਦਿਵਸ
ਰਾਤ ਦੋਇ ਦਾਈ ਦਾਇਆ, ਦਿਵਸ ਰਾਤ ਦੋਇ ਦਾਈ ਦਾਇਆ।
ਸਗਲੇ ਜਗ ਤੇ ਚੰਗਿਆਈਆਂ ਬੁਰਿਆਈਆਂ,
ਕੁੜੀਏ ਚੰਗਿਆਈਆਂ ਬੋਲੋ ਬਈ, ਗੱਜ ਕੇ ਬੋਲੋ।
ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ।
ਕਰਮੀ ਆਪੋ
ਆਪਣੀ ਜੇ ਨੇੜੇ ਦੂਰ
ਜਿਨੀ ਨਾਮ ਧਿਆਇ, ਜਿਨੀ।
ਨਾਮ ਧਿਆਇਆ,
ਗਏ ਸੱਚ ਸਕਾਰ
ਨਾਨਕ ਤੇ ਮੁਖ ਉਜਲੇ।
ਦੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੈ ਅਰਦਾਸ,
ਵਾਰੀ ਜੀਉ ਪਿੰਡ ਸਭ ਤੇਰਾ ਪਿਆਰਾ,
ਕਉ ਨਾਨਕ ਸਭ ਤੇਰੀ ਵਡਿਆਈ।
ਆਪ ਕੋ ਜਾਣ ਜਾਣੇ ਤੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ। ਤਿੰਨੇ ਤਾਪਨ ਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਅੱਗੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ। ਕਰੁਣਾ ਉਨ ਦਿਆ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਮਨ ਨੀਵਾਂ ਮਤ ਉੱਚੀ ਮਤ ਪਤਾ ਰੱਖੈ ਅਕਾਲ ਪੁਰਖ ਵਾਹਿਗੁਰੂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ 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 ਸ੍ਰੀ ਗੁਰੂ ਨਾਨਕ ਦੇਵ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਅਮਰ ਸ਼ਹੀਦ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਵਿੱਤਰ ਸਥਾਨ ਤੋਂ ਪ੍ਰਭਾਤ ਫੇਰੀ ਚੱਲੀ ਹੈ। ਸੱਚੇ ਪਾਤਸ਼ਾਹ ਅੱਜ ਸੱਤਵੀਂ ਪ੍ਰਭਾਤ ਫੇਰੀ ਭਗਤ ਧੰਨਾ ਜੀ ਨਗਰ ਗਲੀ ਨੰਬਰ ਚਾਰ, ਸਾਰੀਆਂ ਸੰਗਤਾਂ ਨੇ, ਸਾਰੇ ਪਰਿਵਾਰਾਂ ਨੇ ਰਲ ਮਿਲ ਕੇ ਸੰਗਤ ਵਾਸਤੇ ਸੇਵਾ ਕੀਤੀ ਹੈ। ਚਾਹ ਪਾਣੀ ਦੀ ਜਿਸ ਭਾਵਨਾ ਨੂੰ ਮੁੱਖ ਰੱਖ ਕੇ ਸੰਗਤਾਂ ਦੀ ਸੇਵਾ ਕੀਤੀ ਹੈ, ਪ੍ਰਭਾਤ ਫੇਰੀ ਦੀ ਸੇਵਾ ਕੀਤੀ ਹੈ, ਬਾਣੀ ਪੜ੍ਹਾਈ ਹੈ। ਸੱਚੇ ਪਾਤਸ਼ਾਹ ਸਭ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨੀਆਂ, ਸਿਰ ਤੇ ਮਿਹਰ ਭਰੇ ਹੱਥ ਰੱਖਣਾ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ, ਆਧੀਆਂ ਵਿਆਧੀਆਂ ਉਪਾਧੀਆਂ ਦਾ ਨਾਸ਼ ਕਰਨਾ, ਸਤ ਧਰਮ ਦਾ ਪ੍ਰਕਾਸ਼ ਕਰਨਾ। ਇਹੋ ਜਿਹੇ ਸਮੇਂ ਬਾਰ-ਬਾਰ ਖੁਸ਼ੀਆਂ ਦੇ ਸਮੇਂ ਬਾਰ-ਬਾਰ ਬਾਰ-ਬਾਰ ਬਖਸ਼ਦਾ ਰਹੀਂ। ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣਾ। ਸੱਤ ਦਿਨਾਂ ਤੋਂ ਲੈ ਕੇ ਸੇਵਾ ਕਰ ਰਹੀ ਹੈ ਸੰਗਤ। ਸੱਚੇ ਪਾਤਸ਼ਾਹ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਸਿਰ ਤੇ ਮਿਹਰ ਭਰੇ ਹੱਥ ਰੱਖਣਾ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਆਓ ਜੀ ਸਰੋਪੇ ਪਾਓ ਜੀ। ਜੋ ਬੇਨਤੀ ਹੈ ਭਾਈ ਮੱਖਣ ਸਿੰਘ ਜੀ, ਅਸੀਂ ਨਹੀਂ ਚਾਹ ਪੀਤੀ ਭਰਾਵਾ, ਜਿੰਨਾ ਚਿਰ ਅਸੀਂ ਚਾਹ ਨਹੀਂ ਪੀਂਦੇ ਤੁਰਦੇ ਨਹੀਂ, ਨਾ ਤੁਰਨ ਦਈਏ ਨਾ ਤੁਰੀਏ ਅਸੀਂ। ਇਸ ਕਰਕੇ ਸਾਨੂੰ ਠੰਡੀ ਜੀ ਕਰਕੇ ਲਿਆ ਦਿਓ, ਕੌਲੇ ਬਾਟੀਆਂ 'ਚ ਪਾ ਕੇ। ਸੋ ਆਓ ਮੈਂ ਬੇਨਤੀ ਕਰਾਂ ਪ੍ਰਬੰਧਕ ਸੱਜਣ ਭਾਈ ਪ੍ਰਗਟ ਸਿੰਘ ਜੀ ਨੂੰ, ਆਹ ਸਰੋਪੇ ਖੋਲ੍ਹ ਕੇ ਪਾਓ। ਪਹਿਲਾ ਸਰੋਪਾ ਬਾਬਾ ਜੀ ਸਾਡੇ ਨਿਸ਼ਾਨ ਸਾਹਿਬ ਵਾਲੇ ਦਲਜੀਤ ਸਿੰਘ ਜੀ ਉਹਨਾਂ ਨੂੰ ਦਿਓ। ਫੇਰ ਸਾਡਾ ਮਾਣ ਸਤਿਕਾਰ ਹੈ ਜਿਹੜਾ ਬਾਬਾ ਜੀ ਨੂੰ ਬੇਨਤੀ, ਆ ਜਾਓ ਬਾਬਾ ਜੀ ਇੱਧਰ, ਇੱਧਰ ਆ ਜਾਓ ਜੀ ਬਾਬਾ ਦਲਜੀਤ ਸਿੰਘ ਜੀ।
ਇੱਧਰ ਆ ਆ ਗਏ ਜੀ, ਬਾਬਾ ਜੀ ਦੇ ਪਾ ਦਿਓ ਜੀ। ਪਾਓ ਵੀ ਬੱਚਿਓ, ਇੱਧਰ ਇੱਧਰ ਪਾਸੇ ਹੋ ਜਾਓ। ਪ੍ਰਗਟ ਪ੍ਰਗਟ ਸਿੰਘ ਇੱਧਰ ਹੋ ਜਾਓ, ਬਾਬਾ ਜੀ ਦੇ ਪਾ ਦਿਓ ਜੀ। ਬੋਲੇ ਸੋ ਨਿਹਾਲ। ਲਿਆਓ ਜੀ, ਇੱਧਰ ਪਾ ਦਿਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਜਾ ਗਗਨ, ਤੂੰ ਆ ਜਾ, ਆ ਜਾਓ ਬਈ। ਪਰਮਜੀਤ, ਰਾਜੂ ਆ ਜਾ, ਰਾਜੂ। ਗੁਰਚਰਨ ਸਿੰਘ ਤੂੰ ਵੀ ਆ ਜਾ ਵੀਰੇ, ਆ ਜਾ ਆ ਜਾ ਆ ਜਾ, ਆ ਜਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਇੱਧਰ ਸਾਡੇ ਸਿੰਘ ਦੀ ਪਾ ਦਿਓ। ਭਾਈ ਗੁਰਚਰਨ ਸਿੰਘ ਜੀ ਸਾਡੇ ਜੋ ਚੇਅਰਮੈਨ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਸਾਰਾ ਪ੍ਰੋਗਰਾਮ ਹੀ ਜਾਣੀ ਇਹਨਾਂ ਦਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਵੀ, ਆਜੋ ਬੱਚੋ, ਇਹਨਾਂ ਪਾ ਦਿਓ ਜੀ। ਸੋ ਆਓ, ਧੰਨਵਾਦ ਆ ਸਾਰੀਆਂ ਸੰਗਤਾਂ ਦਾ। ਮੈਂ ਬੇਨਤੀ ਕਰਾਂ ਪ੍ਰਬੰਧਕ ਸੱਜਣਾਂ ਨੂੰ, ਭਾਈ ਚਾਹ ਥੋੜੀ ਜਿਹੀ ਠੰਡੀ ਜਿਹੀ ਕਰਕੇ ਲਿਆ ਦਿਓ ਸਾਨੂੰ, ਵਿਹੜੇ 'ਚ ਪਾ ਲਿਓ ਚਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚੁਬਾਰਿਆਂ 'ਚ ਨਾ ਪਾਇਓ, ਵਿਹੜਿਆਂ 'ਚ ਚਾਹ ਪਾ ਕੇ ਲਿਆ ਦਿਓ ਸਾਨੂੰ। ਸੋ ਇਸ ਕਰਕੇ ਫਿਰ ਅਸੀਂ ਫਟਾਫਟ ਚਾਹ ਛਕ ਕੇ, ਜੇ ਸੰਗਤ ਨੇ ਦੁਬਾਰਾ ਛਕਣੀ ਹੈ ਭਾਈ ਤਾਂ ਦੇਖ ਲਓ। ਇਸ ਕਰਕੇ ਫਿਰ ਆਪਾਂ ਅੱਗੇ ਭਾਈ ਜਿਹੜਾ ਸਾਡਾ ਦ- ਬਲਜੀਤ ਸਿੰਘ ਉਹ ਬੈਠਾ, ਭਾਈ ਬਲਜੀਤ ਸਿੰਘ, ਉਹਨਾਂ ਦੇ ਆਪਾਂ ਸਮਾਪਤੀ ਕਰਨੀ ਹੈ ਚੱਲ ਕੇ ਘਰੇ ਭਾਈ ਬਲਜੀਤ ਸਿੰਘ ਜੀ। ਸੇ ਸਤਿਕਾਰਯੋਗ ਸਾਡੇ ਭਾਈ ਵੱਡੇ ਵੀਰ ਭਾਈ ਸੋਹਣ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਆਪਾਂ ਉੱਥੇ ਜਾ ਕੇ ਸਮਾਪਤੀ ਕਰਾਂਗੇ, ਫਿਰ ਭੋਗ ਪੈਣਗੇ। ਮੈਂ ਬੇਨਤੀ ਕਰਾਂ ਇੱਥੋਂ ਦੀਆਂ ਸਾਰੀਆਂ ਸੰਗਤਾਂ ਨੂੰ, ਭਾਈ ਪ੍ਰਗਟ ਸਿੰਘ ਜੀ ਨੂੰ ਬੇਨਤੀ ਹੈ, ਹੋਰ ਵੀ ਜਿੰਨੇ ਤੁਹਾਡੇ ਇਸ ਗਲੀ ਦੇ ਸੇਵਕ ਨੇ, ਪਰਿਵਾਰ ਨੇ, ਭਾਈ ਨੌ ਵਜੇ ਜ਼ਰੂਰ ਗੁਰਦੁਆਰਾ ਸਾਹਿਬ ਦਰਸ਼ਨ ਦਿਓ, ਕਿਰਪਾ ਕਰ ਦਿਓ। ਅੱਜ ਦਾ ਦਿਨ ਸਾਡੇ ਵਾਸਤੇ ਕੱਢ ਲਿਓ, ਭਾਵੇਂ ਤੁਸੀਂ ਜਾਣਾ ਵੀ ਹੈ, ਮੈਨੂੰ ਪਤਾ ਸ਼ਾਮ ਨੂੰ ਚਲੇ ਜਾਇਓ, ਕੋਈ ਨਹੀਂ, ਪਰ ਸਮੇਂ ਵਿੱਚੋਂ ਸਮਾਂ ਕੱਢ ਕੇ ਜ਼ਰੂਰ ਥੋੜਾ ਸਮਾਂ ਆ ਜਿਓ। ਭਾਵੇਂ ਦਸ ਕੁ ਵਜੇ, ਸਾਢੇ ਦਸ ਕੀਰਤਨ ਦੀ ਸਮਾਪਤੀ ਹੋ ਜਾਣੀ ਹੈ, ਲੰਗਰ ਪਾਣੀ ਸ਼ੁਰੂ ਹੋ ਜਾਣਾ, ਸਾਢੇ ਨੌ ਆ ਜਿਓ, ਦਸ ਵਜੇ ਆ ਜਿਓ, ਚਲੋ ਕੇਰਾਂ ਜ਼ਰੂਰ ਦਰਸ਼ਨ ਦੇ ਕੇ ਆਇਓ। ਸੰਗਤ ਦੇ ਜਿਵੇਂ ਅੱਜ ਤੁਹਾਡੇ ਘਰ ਮੁਬਾਰਕ ਚਰਨ ਪਾਏ ਨੇ, ਇਸੇ ਤਰ੍ਹਾਂ ਤੁਸੀਂ ਵੀ ਕਿਰਪਾ ਕਰਕੇ ਜ਼ਰੂਰ ਸਮਾਂ ਕੱਢ ਕੇ ਗੁਰਦੁਆਰਾ ਸਾਹਿਬ ਪਹੁੰਚੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।